ਸਰ, ਕੁੜੀਆਂ ਨੇ ਵਰਲਡ ਕੱਪ ਜਿੱਤਿਆ ਸਰ, ਵਰਲਡ ਕੱਪ ਕੀ ਕਹਿਣਾ
ਬਹੁਤ ਬਹੁਤ ਮੁਬਾਰਕਾਂ ਦੇਵਾਂਗੇ ਜੀ। ਦੇਖੋ, ਖੇਡਾਂ 'ਚ ਪੰਜਾਬੀ ਹਮੇਸ਼ਾ ਅੱਗੇ ਰਹੇ ਆ। ਅਸੀਂ ਵੀ ਖੇਡਾਂ ਵਤਨ ਪੰਜਾਬ ਦੀਆਂ ਚਲਾ ਰਹੇ ਹਾਂ, ਗਰਾਊਂਡ ਬਣਾ ਰਹੇ ਹਾਂ, ਅਪਡੇਟਡ ਗਰਾਊਂਡ ਬਿਲਕੁਲ ਲੇਟੈਸਟ, ਤਾਂ ਕਿ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ, ਮਾੜੀ ਸੰਗਤ ਤੋਂ ਬਚਣ, ਨਸ਼ਿਆਂ ਨੁਸ਼ਿਆਂ ਵਾਲੇ ਪਾਸੇ ਉਹਨਾਂ ਦਾ ਧਿਆਨ ਨਾ ਜਾਵੇ। ਤੇ ਤਿੰਨ ਪਲੇਅਰ ਜਿਹੜੇ ਇਸ ਟੀਮ ਦੇ ਵਿੱਚ, ਕੁੜੀਆਂ ਦੀ ਟੀਮ 'ਚ ਜਿਹੜੀ ਜਿੱਤੀ ਹੈ, ਹਰਮਨਪ੍ਰੀਤ ਕੈਪਟਨ ਹੈ, ਹਰਲੀਨ ਦਿਓਲ ਤੇ ਅਮਨਜੋਤ, ਤਿੰਨ ਕੁੜੀਆਂ ਸਾਡੀਆਂ ਪੰਜਾਬ ਦੀਆਂ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਜਿੱਤਣ ਦੇ ਵਿੱਚ। ਸਾਡਾ ਕੈਪਟਨ ਜਿਹੜਾ, ਤਿੰਨ ਪਲੇਅਰ ਸਾਡੇ ਜਿਹੜੇ ਉਹ ਮੁੰਡਿਆਂ ਦੀ ਟੀਮ 'ਚ ਨੇ, ਸ਼ੁਭਮਨ ਗਿੱਲ, ਅਭਿਸ਼ੇਕ ਸ਼ਰਮਾ ਅੰਮ੍ਰਿਤਸਰ ਤੋਂ ਹੀ ਹੈ ਤੇ ਅਰਸ਼ਪ੍ਰੀਤ, ਸੋ ਤਿੰਨ ਉਧਰ ਨੇ। ਤੇ ਹਾਕੀ ਦੇ ਵਿੱਚ ਸਾਡੇ 11 ਚੋਂ 9 ਨੇ, ਕੈਪਟਨ ਸਾਡਾ ਹਰਮਨਪ੍ਰੀਤ, ਉਹਦਾ ਵੀ ਕੈਪਟਨ ਹੈ। ਫੁੱਟਬਾਲ ਦੀ ਟੀਮ ਦਾ ਕੈਪਟਨ ਸਾਡਾ ਪੰਜਾਬੀ ਹੈ। ਅਸੀਂ ਕਿਸੇ ਪੱਖੋਂ ਘੱਟ ਨਹੀਂ। ਐਵੇਂ ਸਾਡੇ ਤੇ ਇਲਜ਼ਾਮ ਲਾਤੇ ਇਹਨਾਂ ਨੇ, ਸਾਡੀਆਂ ਨਸਲਾਂ ਬਰਬਾਦ ਕਰਨ ਲੱਗੇ। ਅਸੀਂ ਪੰਜਾਬ ਨੂੰ ਵਾਪਸ ਪੰਜਾਬੀਅਤ ਤੇ ਲੈ ਕੇ ਆਵਾਂਗੇ। ਛਿੰਝਾਂ, ਕਬੱਡੀਆਂ, ਘੋਲ, ਗਿੱਧੇ, ਭੰਗੜੇ, ਹੈ ਨਾ, ਜਿਹੜੇ ਸਾਡੇ ਪੰਜਾਬ ਦੀ ਜਿਹੜੀ ਫੌਜ 'ਚ ਭਰਤੀ ਹੋਣਾ ਸਾਡੇ ਪੰਜਾਬ ਦੀ ਪਛਾਣ ਸੀ।
ਜੀ। ਸਰ, ਕੁੜੀਆਂ ਨੇ ਵਰਲਡ ਕੱਪ ਜਿੱਤਿਆ ਸਰ, ਵਰਲਡ ਕੱਪ ਕੀ ਕਹਿਣਾ?
ਬਹੁਤ ਬਹੁਤ ਮੁਬਾਰਕਾਂ ਦੇਵਾਂਗੇ ਜੀ। ਦੇਖੋ, ਖੇਡਾਂ 'ਚ ਪੰਜਾਬੀ ਹਮੇਸ਼ਾ ਅੱਗੇ ਰਹੇ ਆ। ਅਸੀਂ ਵੀ ਖੇਡਾਂ ਵਤਨ ਪੰਜਾਬ ਦੀਆਂ ਚਲਾ ਰਹੇ ਹਾਂ, ਗਰਾਊਂਡ ਬਣਾ ਰਹੇ ਹਾਂ, ਅਪਡੇਟਡ ਗਰਾਊਂਡ ਬਿਲਕੁਲ ਲੇਟੈਸਟ, ਤਾਂ ਕਿ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ, ਮਾੜੀ ਸੰਗਤ ਤੋਂ ਬਚਣ, ਨਸ਼ਿਆਂ ਨੁਸ਼ਿਆਂ ਵਾਲੇ ਪਾਸੇ ਉਹਨਾਂ ਦਾ ਧਿਆਨ ਨਾ ਜਾਵੇ। ਤੇ ਤਿੰਨ ਪਲੇਅਰ ਜਿਹੜੇ ਇਸ ਟੀਮ ਦੇ ਵਿੱਚ, ਕੁੜੀਆਂ ਦੀ ਟੀਮ 'ਚ ਜਿਹੜੀ ਜਿੱਤੀ ਹੈ, ਹਰਮਨਪ੍ਰੀਤ ਕੈਪਟਨ ਹੈ, ਹਰਲੀਨ ਦਿਓਲ ਤੇ ਅਮਨਜੋਤ, ਤਿੰਨ ਕੁੜੀਆਂ ਸਾਡੀਆਂ ਪੰਜਾਬ ਦੀਆਂ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਜਿੱਤਣ ਦੇ ਵਿੱਚ। ਸਾਡਾ ਕੈਪਟਨ ਜਿਹੜਾ, ਤਿੰਨ ਪਲੇਅਰ ਸਾਡੇ ਜਿਹੜੇ ਉਹ ਮੁੰਡਿਆਂ ਦੀ ਟੀਮ 'ਚ ਨੇ, ਸ਼ੁਭਮਨ ਗਿੱਲ, ਅਭਿਸ਼ੇਕ ਸ਼ਰਮਾ ਅੰਮ੍ਰਿਤਸਰ ਤੋਂ ਹੀ ਹੈ ਤੇ ਅਰਸ਼ਪ੍ਰੀਤ, ਸੋ ਤਿੰਨ ਉਧਰ ਨੇ। ਤੇ ਹਾਕੀ ਦੇ ਵਿੱਚ ਸਾਡੇ 11 ਚੋਂ 9 ਨੇ, ਕੈਪਟਨ ਸਾਡਾ ਹਰਮਨਪ੍ਰੀਤ, ਉਹਦਾ ਵੀ ਕੈਪਟਨ ਹੈ। ਫੁੱਟਬਾਲ ਦੀ ਟੀਮ ਦਾ ਕੈਪਟਨ ਸਾਡਾ ਪੰਜਾਬੀ ਹੈ। ਅਸੀਂ ਕਿਸੇ ਪੱਖੋਂ ਘੱਟ ਨਹੀਂ। ਐਵੇਂ ਸਾਡੇ ਤੇ ਇਲਜ਼ਾਮ ਲਾਤੇ ਇਹਨਾਂ ਨੇ, ਸਾਡੀਆਂ ਨਸਲਾਂ ਬਰਬਾਦ ਕਰਨ ਲੱਗੇ। ਅਸੀਂ ਪੰਜਾਬ ਨੂੰ ਵਾਪਸ ਪੰਜਾਬੀਅਤ ਤੇ ਲੈ ਕੇ ਆਵਾਂਗੇ। ਛਿੰਝਾਂ, ਕਬੱਡੀਆਂ, ਘੋਲ, ਗਿੱਧੇ, ਭੰਗੜੇ, ਹੈ ਨਾ, ਜਿਹੜੇ ਸਾਡੇ ਪੰਜਾਬ ਦੀ ਜਿਹੜੀ ਫੌਜ 'ਚ ਭਰਤੀ ਹੋਣਾ ਸਾਡੇ ਪੰਜਾਬ ਦੀ ਪਛਾਣ ਸੀ।
ਜੀ। ਸਰ, ਕੁੜੀਆਂ ਨੇ ਵਰਲਡ ਕੱਪ ਜਿੱਤਿਆ ਸਰ, ਵਰਲਡ ਕੱਪ ਕੀ ਕਹਿਣਾ?
ਬਹੁਤ ਬਹੁਤ ਮੁਬਾਰਕਾਂ ਦੇਵਾਂਗੇ ਜੀ। ਦੇਖੋ, ਖੇਡਾਂ 'ਚ ਪੰਜਾਬੀ ਹਮੇਸ਼ਾ ਅੱਗੇ ਰਹੇ ਆ। ਅਸੀਂ ਵੀ ਖੇਡਾਂ ਵਤਨ ਪੰਜਾਬ ਦੀਆਂ ਚਲਾ ਰਹੇ ਹਾਂ, ਗਰਾਊਂਡ ਬਣਾ ਰਹੇ ਹਾਂ, ਅਪਡੇਟਡ ਗਰਾਊਂਡ ਬਿਲਕੁਲ ਲੇਟੈਸਟ, ਤਾਂ ਕਿ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ, ਮਾੜੀ ਸੰਗਤ ਤੋਂ ਬਚਣ, ਨਸ਼ਿਆਂ ਨੁਸ਼ਿਆਂ ਵਾਲੇ ਪਾਸੇ ਉਹਨਾਂ ਦਾ ਧਿਆਨ ਨਾ ਜਾਵੇ। ਤੇ ਤਿੰਨ ਪਲੇਅਰ ਜਿਹੜੇ ਇਸ ਟੀਮ ਦੇ ਵਿੱਚ, ਕੁੜੀਆਂ ਦੀ ਟੀਮ 'ਚ ਜਿਹੜੀ ਜਿੱਤੀ ਹੈ, ਹਰਮਨਪ੍ਰੀਤ ਕੈਪਟਨ ਹੈ, ਹਰਲੀਨ ਦਿਓਲ ਤੇ ਅਮਨਜੋਤ, ਤਿੰਨ ਕੁੜੀਆਂ ਸਾਡੀਆਂ ਪੰਜਾਬ ਦੀਆਂ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਜਿੱਤਣ ਦੇ ਵਿੱਚ। ਸਾਡਾ ਕੈਪਟਨ ਜਿਹੜਾ, ਤਿੰਨ ਪਲੇਅਰ ਸਾਡੇ ਜਿਹੜੇ ਉਹ ਮੁੰਡਿਆਂ ਦੀ ਟੀਮ 'ਚ ਨੇ, ਸ਼ੁਭਮਨ ਗਿੱਲ, ਅਭਿਸ਼ੇਕ ਸ਼ਰਮਾ ਅੰਮ੍ਰਿਤਸਰ ਤੋਂ ਹੀ ਹੈ ਤੇ ਅਰਸ਼ਪ੍ਰੀਤ। ਸੋ ਤਿੰਨ ਉਧਰ ਨੇ ਤੇ ਹਾਕੀ ਦੇ ਵਿੱਚ ਸਾਡੇ 11 ਚੋਂ 9 ਨੇ। ਕੈਪਟਨ ਸਾਡਾ ਹਰਮਨਪ੍ਰੀਤ, ਉਹਦਾ ਵੀ ਕੈਪਟਨ ਹੈ। ਫੁੱਟਬਾਲ ਦੀ ਟੀਮ ਦਾ ਕੈਪਟਨ ਸਾਡਾ ਪੰਜਾਬੀ ਹੈ। ਅਸੀਂ ਕਿਸੇ ਪੱਖੋਂ ਘੱਟ ਨਹੀਂ। ਐਵੇਂ ਸਾਡੇ ਤੇ ਇਲਜ਼ਾਮ ਲਾਤੇ ਇਹਨਾਂ ਨੇ, ਇਹਨਾਂ ਨੇ ਸਾਡੀਆਂ ਨਸਲਾਂ ਬਰਬਾਦ ਕਰਨ ਲੱਗੇ। ਅਸੀਂ ਪੰਜਾਬ ਨੂੰ ਵਾਪਸ ਪੰਜਾਬੀਅਤ ਤੇ ਲੈ ਕੇ ਆਵਾਂਗੇ। ਛਿੰਝਾਂ, ਕਬੱਡੀਆਂ, ਘੋਲ, ਗਿੱਧੇ, ਭੰਗੜੇ, ਹੈ ਨਾ, ਜਿਹੜੇ ਸਾਡੇ ਪੰਜਾਬ ਦੀ ਜਿਹੜੀ ਫੌਜ 'ਚ ਭਰਤੀ ਹੋਣਾ ਸਾਡੇ ਪੰਜਾਬ ਦੀ ਪਛਾਣ ਸੀ।